ਮਿੰਟੂ ਜੀ, ਆਪਾਂ ਕੱਲ੍ਹ ਪਰਸੋਂ ਇੱਕ ਹੋਰ ਖਬਰ ਕੀਤੀ ਸੀ, ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਕਿ ਭਾਈ ਥੋੜ੍ਹਾ ਤਿਆਰ ਹੋ ਜਾਓ, ਤੁਹਾਨੂੰ ਪਾਣੀ ਵਾਲੀ ਬੱਸ ਦੇ ਵਿੱਚ ਘੁਮਾਵਾਂਗੇ। ਪਰ ਹੁਣ ਸੌਂਦ ਸਾਹਿਬ ਕਹਿੰਦੇ ਕਿ ਨਹੀਂ, ਇਹ ਤੇ ਅਫਵਾਹਾਂ ਹੈ, ਪਾਣੀ ਪੂਣੀ ਵਾਲੀਆਂ ਬੱਸਾਂ ਸਾਡੇ ਤੋਂ ਨਹੀਂ ਚੱਲਣੀਆਂ ਵੀਰੇ। ਕੀ ਕਹੀਏ ਹੁਣ, ਸਰਕਾਰ ਆਪ ਹੀ ਕਦੇ ਇੱਧਰ ਕਦੀ ਉੱਧਰ, ਫੈਸਲੇ ਉਹਨਾਂ ਤੋਂ ਮੈਨੂੰ ਲੱਗਦਾ ਕੋਈ ਵੀ ਪਰਪੱਕ ਨਹੀਂ ਹੁੰਦੇ।
ਆਹ ਦੇਖੋ, ਪੰਜਾਬੀ ਟ੍ਰਿਬਿਊਨ ਨੇ ਖਬਰ ਲਾਈ ਸੀਗੀ।
ਜੀ।
ਪੰਜਾਬੀ ਟ੍ਰਿਬਿਊਨ ਦੇ ਵਿੱਚ ਹੀ ਫਿਰ ਖਬਰ ਲਵਾਈ ਗਈ। ਹੁਣ ਲਾਈ ਗਈ ਲਵਾਈ ਗਈ, ਤੁਸੀਂ ਕਹੋਗੇ ਕਿ ਇਹ ਕੀ ਹੈ? ਸਰ, ਜਦੋਂ ਤੁਸੀਂ ਕੰਮ ਕੁਮ ਕਰਦੇ ਹੋ ਨਾ ਅਖਬਾਰਾਂ 'ਚ, ਤੁਹਾਨੂੰ ਪਤਾ ਹੁੰਦਾ ਖਬਰ ਲਾਈ ਕਿਹੜੀ ਗਈ ਹੈ, ਲਵਾਈ ਕਿਹੜੀ ਗਈ, ਫਰਕ ਥੋੜਾ ਹੀ ਹੁੰਦਾ ਹੈ।
ਜੀ। ਲਵਾਈ ਕਿਹੜੀ ਗਈ ਹੈ ਜੀ।
ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ, ਸਾਡੇ ਵਰਗਿਆਂ ਨੇ ਮਜ਼ੱਮਤ ਕੀਤੀ ਇਹਨਾਂ ਦੀ ਕਿ ਤੁਸੀਂ ਤੇ ਟਰੋਲ ਕਰਦੇ ਰਹੇ ਹੋ, ਹੁਣ ਜਲ ਬੱਸ ਚਲਾਉਣ ਨੂੰ ਤਿਆਰ ਹੋ।
ਜੀ।
ਤਾਂ ਜਿਹੜੀ ਖਬਰ ਸੀਗੀ ਫਿਰ ਟ੍ਰਿਬਿਊਨ ਦੇ ਪਹਿਲੇ ਹੀ ਪੰਨੇ ਤੇ ਇਸ ਤਰ੍ਹਾਂ ਲਾਈ ਜਾਂਦੀ ਹੈ, ਪੜ੍ਹ ਲਓ ਕੱਲ੍ਹ ਦਾ ਟ੍ਰਿਬਿਊਨ, ਪੰਜਾਬੀ ਟ੍ਰਿਬਿਊਨ ਕੱਢ ਕੇ, ਕਿ ਭਾਈ ਨਹੀਂ ਨਹੀਂ ਨਹੀਂ, ਐਸਾ ਨਹੀਂ ਹੈ, ਖਬਰਾਂ ਫੈਲਾਈਆਂ ਜਾ ਰਹੀਆਂ ਫਲਾਣਾ ਢਿਮਕਾ।
ਜੀ। ਬਿਲਕੁਲ ਬਿਲਕੁਲ।
ਕਿਉਂਕਿ ਅਖਬਾਰਾਂ ਨੂੰ ਲਾਉਣਾ ਪੈਂਦਾ ਸਪਸ਼ਟੀਕਰਨ ਕਿ ਦੂਸਰਾ ਪੱਖ ਵੀ ਲਾਓ।
ਜੀ। ਬਿਲਕੁਲ।
ਹੁਣ ਜੇ ਤੇ ਉਸੇ ਖਬਰ ਦੇ ਵਿੱਚ ਇੱਕ ਦੂਸਰਾ ਪੱਖ ਲੱਗ ਜਾਂਦਾ, ਆਫੀਸ਼ੀਅਲੀ ਸਰਕਾਰ ਦਾ ਪੱਖ ਲੱਗ ਜਾਂਦਾ, ਤੇ ਆਪਾਂ ਨਾਲ ਕੋਟ ਕਰਦੇ ਕਿ ਸਰਕਾਰ ਦਾ ਕਹਿਣਾ ਕਿ ਅਜੇ ਸੋਚਾਂਗੇ ਜਾਂ ਨਹੀਂ ਸਾਡਾ ਕੋਈ ਵਿਚਾਰ ਨਹੀਂ ਹੈ।
ਜੀ ਜੀ ਜੀ। ਆਹੋ, ਇੱਕੇ ਵਾਰੀ 'ਚ ਦੋਨੇ ਗੱਲਾਂ ਨਿਬੜ ਜਾਂਦੀਆਂ।
ਪਰ ਟ੍ਰਿਬਿਊਨ ਨੇ ਖਬਰ ਦੇ ਇੱਕ ਹਿੱਸੇ 'ਚ ਤੇ ਉਹ ਲਾਇਆ, ਇੱਕ ਹਿੱਸੇ 'ਚ ਜੋ ਪੱਤਰ ਲਿਖਿਆ ਗਿਆ ਕਾਰਵਾਈ ਅੱਗੇ ਵਧਾਉਣ ਵਾਸਤੇ ਉਹਦਾ ਹਵਾਲਾ ਵੀ ਸ਼ਾਇਦ ਦਿੱਤਾ ਹੈ, ਪੱਤਰ ਨੰਬਰ ਵੀ ਲੱਗਿਆ ਉਹਦੇ 'ਚ।
ਜੀ। ਹੂੰ ਹੂੰ
ਤਾਂ ਮਤਲਬ ਕਿ ਇਹ ਸਾਰਾ ਕੁਝ ਇਸ ਤਰ੍ਹਾਂ ਚੱਲਿਆ। ਤੇ ਹੁਣ ਉਹ ਕਹਿੰਦੇ ਆ ਕਿ ਦੇਖੋ ਜੀ 7-8 ਕਰੋੜ ਰੁਪਈਆ ਖੂਹ ਖਾਤੇ ਇਹਨਾਂ ਨੇ ਪਾ ਦਿੱਤਾ, ਅਸੀਂ ਕੋਈ ਰਿਸਕ ਨਹੀਂ ਲੈ ਸਕਦੇ, ਕਿਉਂਕਿ ਉਹ ਤੇ ਜੇ ਦੇਖੀਏ ਤੇ ਫਿਟਨੈਸ ਹੀ ਜਿਹੜੀ ਉਹਦੀ ਠੀਕ ਨਹੀਂ ਹੈ।
ਹੂੰ
ਫਿਟਨੈਸ ਨੂੰ ਤੁਸੀਂ ਕੀ ਕਬੱਡੀ ਖਿਡਾਉਣੀ ਹੈ, ਜੇ ਤੇ ਚੱਲ ਸਕਦੇ ਆ ਦੇਖ ਲਓ, ਮਾਰ ਮੂਰ ਬੁਲਾ ਕੇ, ਨਹੀਂ ਤੇ ਦਫਾ ਕਰੋ ਉਹਨੂੰ, ਫਿਰ ਕਿਤੇ ਲਾਓ ਕਬਾੜੀਏ ਕਬੂੜੀਏ ਨੂੰ ਚੁਕਾ ਦਿਓ ਫਿਰ ਕਿਲੋਆਂ ਦੇ ਹਿਸਾਬ ਨਾਲ, ਹੋਰ ਕੀ ਐਵੇਂ ਉਹਨੂੰ, ਹਨਾ।
ਹੂੰ। ਸਹੀ ਗੱਲ ਹੈ। ਹੂੰ ਹੂੰ ਹੂੰ। ਜੀ। ਆਹੋ, ਫਿਟਨੈਸ ਉਹਦੀ ਖਰਾਬ ਹੀ ਹੋਣੀ ਪਈ ਪਈ ਦੀ, ਕਿਹੜਾ ਠੀਕ ਹੋ ਜਾਣੀ।
ਉਹਦੇ ਨਹੀਂ, ਉਹ ਉਹੀ ਤਾਂ ਗੱਲ ਗਲੀ ਜਾਂਦੀ ਹੋਣੀ ਆ, ਤੇ ਉੱਥੇ ਦੋ ਬੰਦੇ ਤੇ ਉਹਦੀ ਰਾਖੀ ਬੈਠੇ ਹੋਣੇ ਆ ਕਿਤੇ ਬਈ।
ਹੂੰ। ਆਹੋ।
ਸੁਖਬੀਰ ਦਾ ਇਹ ਪੁਰਜ਼ਾ ਜਿਹੜਾ ਹੈ, ਮਤਲਬ ਲਿਆਂਦਾ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਜੋ ਤੋਹਫਾ ਲਿਆਂਦਾ ਹੈ, ਇਹ ਕਿਤੇ ਬਈ ਇੱਥੋਂ ਰਾਤ ਨੂੰ ਆਪਣੇ ਆਪ ਨੱਸ ਨਾ ਜਾਵੇ, ਉਹਨੂੰ ਬਚਾਉਣ ਲਈ ਵੀ ਤੇ ਕੁਝ ਨਾ ਕੁਝ ਰੱਖਿਆ ਹੋਏਗਾ।
ਹੂੰ। ਜੀ। ਹੂੰ। ਆਹੋ, ਪਹਿਲਾਂ ਚਲਾਉਣ ਨੂੰ ਫਿਰਦੇ ਸੀ, ਫਿਰ ਰੋਕਣ ਨੂੰ ਵੀ ਤਾਂ ਰੱਖੇ ਹੋਏ ਬੰਦੇ, ਕਿਤੇ ਆਪੇ ਨਾ ਚੱਲ ਜੇ ਮੁੜ ਕੇ।
ਸੋ ਹਾਂਜੀ, ਤਾਂ ਕਹਿਣ ਦਾ ਮਤਲਬ ਇਹ ਆ ਕਿ ਸਭ ਉਹ ਹੁਣ ਜੋ ਗੱਲਾਂ ਕਹਿ ਰਹੇ ਨੇ ਕਿ ਨਹੀਂ ਚਲਾਈ ਜਾਏਗੀ, ਠੀਕ ਹੈ, ਦਰੁਸਤ ਆ, ਤੇ ਪਰ ਇਹਨੂੰ ਨਿਬੇੜੋ, ਇਹਦਾ ਕੰਮ ਨਿਬੇੜੋ।
ਜੀ। ਹੂੰ ਹੂੰ ਹੂੰ
ਪਰ ਇੱਕ ਚੀਜ਼ ਇਹ ਆ ਸਾਹਿਬ ਕਿ ਕਰ ਅਸੀਂ ਕੋਈ ਕੱਖ ਨਹੀਂ ਸਕਦੇ, ਗੱਲਾਂ ਬਹੁਤ ਵੱਡੀਆਂ। ਕਦੇ ਮਾਨ ਸਾਹਿਬ ਕਹਿੰਦੇ ਆ ਰਣਜੀਤ ਸਾਗਰ ਚਾਹ ਕਰਾਂਗੇ, ਉਹ ਕਰਾਂਗੇ, ਵਾਹ ਕਰਾਂਗੇ। ਉਹ ਬੀਬੀ ਆਈ ਸੀ ਇੱਕ, ਜਿਹੜੀ ਉਹ ਮੰਤਰੀ ਵੀ ਰਹੀ ਆ, ਗਾਇਕਾ ਵੀ ਰਹੀ ਆ, ਐ ਕਰ ਦੂੰਗੀ ਮੈਂ, ਉਹ ਕਰ ਦੂੰਗੀ।
ਹੂੰ। ਜੀ ਜੀ।
ਉਹ 2 ਕੁ ਸਾਲ ਚਲਾ ਕੇ ਕੰਮ ਕਰਤੇ ਆਪਦਾ ਉਹ ਪਾਸੇ ਗਈ।
ਹਨਾ। ਸੈਰ ਸਪਾਟਾ ਮੰਤਰਾਲਾ ਸਿੱਧੂ ਵਰਗੇ ਬੰਦੇ ਕੋਲ, ਜਿਹੜਾ ਕਹਿੰਦਾ ਮੈਂ ਐਂ ਕਰ ਦੂੰ, ਵਾਹ ਕਰ ਦੂੰ, ਉਹਦੇ ਕੋਲ ਵੀ ਰਿਹਾ।
ਹੂੰ।
ਸਾਹਿਬ, ਜੇ ਅਸੀਂ ਟੂਰਿਜ਼ਮ ਵਧਾਉਣਾ ਨਾ, ਸਾਨੂੰ ਇੱਕ ਠੋਸ ਪਾਲਿਸੀ ਲੈ ਕੇ ਆਉਣਾ ਪਊਗਾ।
ਜੀ। ਦੀ ਜ਼ਰੂਰਤ ਹੈ, ਬਿਲਕੁਲ।
ਦਫਾ ਕਰੋ ਜਲ ਬੱਸ ਚਲਾਉਣੀ ਆ ਨਹੀਂ ਚਲਾਉਣੀ, ਪਰ ਟੂਰਿਜ਼ਮ ਦਾ ਜਿੱਥੇ ਸਕੋਪ ਹੈ, ਤਾਂ ਮੇਰੇ ਖਿਆਲ ਦੇ ਨਾਲ ਮੈਂ ਅੱਗੇ ਵੀ ਸੁਝਾਅ ਦਿੱਤਾ ਸੀਗਾ ਕਾਂਗਰਸ ਸਰਕਾਰ ਵੇਲੇ ਵੀ ਜਾਂ ਹੋ ਸਕਦਾ ਪਹਿਲਾਂ ਵੀ, ਕਿ ਸਾਹਿਬ ਅੰਮ੍ਰਿਤਸਰ ਦੇ ਵਿੱਚ ਐਵਰੇਜ ਜੇ 1 ਲੱਖ ਧਾਰਮਿਕ ਸ਼ਰਧਾਲੂ ਆਉਂਦਾ ਹੈ, ਠੀਕ ਹੈ ਜੀ, ਤਾਂ ਜੇ ਤੁਸੀਂ ਉਹਦੇ ਚੋਂ 25,000 ਵੀ ਗਾਂਹ ਲਿਓ ਹਰੀਕੇ, ਜਿਹੜਾ ਕਿ ਬਿਲਕੁਲ ਨੇੜੇ ਆ, ਔਰ ਐਸੀ ਮੇਰੇ ਖਿਆਲ ਦੇ ਨਾਲ ਬਹੁਤੇ ਪੰਜਾਬੀਆਂ ਨੇ ਚੱਜ ਨਾਲ ਹਰੀਕੇ ਜਿਹੜਾ ਹੈ ਨਾ ਵੈਟਲੈਂਡ ਦੇਖਿਆ ਨਹੀਂ ਹੋਣਾ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਦੇਖਿਆ ਨਹੀਂ ਹੋਣਾ, ਬਿਲਕੁਲ।
ਮੈਂ ਬਹੁਤ ਮਤਲਬ ਕਿ ਆਸੇ ਪਾਸੇ ਘੁੰਮ ਕੇ ਦੇਖਿਆ ਸਰ।
ਜੀ।
ਅਸੀਂ ਤੇ ਜਦੋਂ ਕਿਤੇ ਅੰਮ੍ਰਿਤਸਰ ਜਾਈਏ ਨਾ, ਯਾਰ ਮਿੱਤਰ ਉੱਧਰ ਨੂੰ ਵੜ ਜਾਈਦਾ ਸਰ, ਬੜਾ ਸਕੂਨ ਆ।
ਹੂੰ। ਹੂੰ ਹੂੰ।
ਉਹਨੂੰ ਅਸੀਂ ਡਿਵੈਲਪ ਕਰ ਸਕਦੇ ਹਾਂ, ਜੋ ਕੁਦਰਤ ਨਾਲ, ਪੰਛੀਆਂ ਨਾਲ ਜਾਂ ਜਲ ਦੇ ਵਿੱਚ ਬਈ ਸਵਾਰੀ ਕਰਨ ਦੇ ਨਾਲ ਉਹ ਰੁਚੀ ਰੱਖਦੇ ਆ, ਅਸੀਂ ਉਹਨਾਂ ਨੂੰ ਜੇ ਲੈ ਆਈਏ 20,000 10,000 ਟੂਰਿਸਟ ਡੇਲੀ ਦਾ ਅਸੀਂ ਲੈ ਆਈਏ, ਤੇ ਗਾਂਹ ਬਈ ਜੇ ਦੇਸ਼ ਭਗਤ ਹੈ ਸ਼ਰਧਾਲੂ, ਤੇ ਉਹਨੂੰ ਭਗਤ ਸਿੰਘ ਵਾਲਾ ਹੁਸੈਨੀ ਵਾਲੇ ਲੈ ਜਾਓ, ਉੱਥੋਂ ਕਿੰਨੀ ਕੁ ਦੂਰ ਆ?
ਹੂੰ। ਜੀ ਜੀ ਜੀ। ਹੂੰ। ਬਿਲਕੁਲ, ਔਰ ਜਿੱਥੋਂ ਬਾਹਰੀ ਪੈਸਾ ਵੀ ਆ ਸਕਦਾ ਦੋ ਚਾਰ ਪੈਸੇ। ਜੀ। ਹੂੰ। ਹੂੰ।
ਇੱਕ ਸਰਕਟ ਹੀ ਬਣਾਉਣਾ ਨਾ ਸਾਹਿਬ।
ਉਹ ਆਪਣੇ ਕੋਲੇ ਹੈ ਤਾਂ ਹੈ ਬਿਲਕੁਲ, ਮੇਨ ਗੱਲ ਤੇ ਪ੍ਰੋਜੈਕਟ ਬਣਾਉਣ ਦੀ ਹੈ ਨਾ ਉਸ ਚੀਜ਼ ਨੂੰ।
ਸਰ, ਸਰਕਟ ਬਣਾ ਕੇ ਘੁਮਾਈ ਜਾਓ ਯਾਰ, ਅਖੀਰ ਕੋ 4000 ਕੋਈ 5 ਦਿਨ ਵੱਧ ਲਾ ਜਾਵੇ, 2 ਦਿਨ ਹੀ ਵੱਧ ਲਾ ਜਾਵੇ, ਉਹ ਤੁਹਾਡੀ ਇਕਨੋਮੀ ਦੇ ਵਿੱਚ ਆ ਜਾਏਗਾ ਸਰ।
ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ।
ਪਰ ਕਰਨਾ ਕਿਸੇ ਨੇ ਕੁਝ ਨਹੀਂ ਹੈ ਸਾਹਿਬ, ਨਿਰਾਸ਼ ਹੀ ਕਰਦੇ ਨੇ ਐਟ the and. ਤਾਂ ਕਹਿ ਲਓ ਕਿ ਬਈ ਨਿਰਾਸ਼ਤਾ ਹੀ ਹੱਥ ਲੱਗਦੀ ਆ।
ਜੀ। ਜੀ ਜੀ।
ਤਾਂ ਇਹ ਜ਼ਰੂਰੀ ਹੈ ਕਿ ਟੂਰਿਜ਼ਮ ਜਿੰਨਾ ਵੀ ਹੈ ਡਿਵੈਲਪ ਕਰੋ। ਅੱਜ ਦੇਖੋ
ਹੂੰ ਹੂੰ।
ਬਈ ਲੋਕ ਕੀ ਕੁਛ ਕਰ ਰਹੇ ਆ, ਖੇਤਾਂ 'ਚ ਸਟੇ ਹੋ ਰਹੇ, ਹੋਮ ਸਟੇ ਬਣ ਰਹੇ ਆ।
ਜੀ।
ਸਾਡੇ ਕੋਲ ਇਹਨਾਂ ਦਿਨਾਂ 'ਚ ਸਾਗ ਹੈ, ਲੱਸੀ ਆ, ਗੰਨੇ ਆ, ਬਹੁਤ ਕੁਝ ਅਸੀਂ ਖਵਾ ਸਕਦੇ ਆ।
ਬਹੁਤ ਕੁਛ।
ਆਰਗੈਨਿਕ ਉਗਾਓ ਤੇ ਉਹਨਾਂ ਨੂੰ ਲੋਕਾਂ ਨੂੰ ਦੱਸੋ ਕਿ ਆਓ ਤੁਹਾਨੂੰ ਸ਼ੁੱਧ ਖਵਾਈਏ ਪਿਆਈਏ।
ਹੂੰ ਹੂੰ।
ਹੋਮ ਸਟੇ ਬਣਾਏ ਜਾਣ, ਲੋਕਾਂ ਨੂੰ ਉਤਸ਼ਾਹਤ ਕਰੋ, ਸਬਸੀਡਾਈਜ਼ ਕਰੋ।
ਜੀ ਜੀ। ਬਿਲਕੁਲ।
ਅਰੇ ਸਰਕਾਰਾਂ ਦੇ ਕੰਮ ਹੁੰਦੇ ਨੇ ਸਾਹਿਬ, ਸਰਕਾਰਾਂ ਦੇ ਕੰਮ ਇਹ ਨਹੀਂ ਹੁੰਦੇ ਕਿ ਚੱਪਲਾਂ ਚੱਟੀ ਜਾਓ ਆਪਦੇ ਬਿੱਗ ਬੌਸ ਦੇ, ਠੀਕ ਹੈ ਨਾ ਜੀ?
ਹੂੰ। ਹੂੰ।
ਤੇ ਬਸ ਆਹੀ ਕੁਝ ਕਰੀ ਜਾਂਦੇ ਹੋ, ਠੀਕ ਹੈ ਨਾ ਜੀ?
ਬਸ ਨਾਨਕਿਆਂ ਨੂੰ ਤੁਰੇ ਰਹੋ ਬਸ ਰੋਜ਼ ਰੋਜ਼। ਜੀ।
ਤੋ ਗੱਲ ਇਹ ਆ ਕਿ ਕੋਈ ਠੋਸ ਰਣਨੀਤੀ ਉਲੀਕੀ ਜਾਵੇ ਇਸ ਬਾਬਤ ਤਾਂ ਮਾੜਾ ਨਹੀਂ ਹੈ।
ਹੂੰ। ਜੀ।
ਮੈਂ ਇੱਥੇ ਇਹ ਆ, ਕੋਈ ਉਹ ਕਹਿੰਦਾ ਮੈਂ ਲੈ ਆਂਦੀ ਹੈ ਜਲ ਬੱਸ, ਮੈਂ ਚਲਾਉਂਗਾ, ਕੋਈ ਕਹਿੰਦਾ ਮੈਂ ਚੱਲਣ ਨਹੀਂ ਦੇਣੀ, ਕੋਈ ਕੁਛ ਕੋਈ ਕੁਛ।
ਹੂੰ।
ਬਸ ਇੱਥੇ ਹੀ ਕਹਿ ਲਓ ਕਿ ਖੇਡ ਜਿਹੜੀ ਹੈ ਨਾ,
ਆਰ ਕਦੇ ਪਾਰ ਹੈ ਵਿੱਚ ਵਿਚਾਲੇ।
ਇੱਥੇ ਆ ਕੇ ਬਾਜ਼ੀ ਹਾਰ ਗਈ ਵੇਚਾਕਾ, ਬਸ ਬਾਜ਼ੀ ਇੱਥੇ ਆ ਕੇ ਹਾਰ ਜਾਂਦੀ ਹੈ ਜੀ।
ਜੀ। ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਲਖਵਿੰਦਰ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਸਿਟੀਜ਼ਨ ਆਫ ਪੰਜਾਬ ਕਹਿੰਦੇ ਕਿ 7.5 ਲੱਖ ਹੋ ਗਏ ਨੇ ਹੁਣ। ਤੇ ਰਣਜੀਤ ਸਿੰਘ ਜੀ ਵੀ ਕਹਿ ਰਹੇ ਨੇ ਕਿ ਹੁਸੈਨੀ ਵਾਲਾ ਬਾਰਡਰ ਵੀ ਕਹਿੰਦੇ ਬਹੁਤ ਵਧੀਆ ਹੈ। ਸੈਰ ਸਪਾਟਾ ਵਾਲੀਆਂ ਕਹਿੰਦੇ ਮੈਡਮਾਂ ਕਿੱਥੇ ਲੁਕੀਆਂ ਹੋਈਆਂ ਨੇ, ਕਹਿੰਦਾ MSP plan ਕਰ ਰਹੀਆਂ ਨੇ ਜਾਂ ਕਹਿੰਦਾ ਕੀ ਦਿੱਕਤ ਹੈ ਜੀ?
ਮੈਡਮ ਪਤਾ ਨਹੀਂ ਕਿੱਥੇ ਲੁਕੀ ਹੋਈ ਹੈ ਜਾਂ MSP ਦਾ ਪਲਾਨ ਕਰ ਰਹੀ ਹੈ।
ਜੀ ਜੀ।
ਦੇਖੋ ਪੰਜਾਬੀ ਆਹੀ ਮਤਲਬ ਕਿ ਥੋੜਾ ਹੋਰ ਨਲਾਇਕ ਹੀ ਰਹੇ ਵਿਸ਼ਿਆਂ 'ਚ, ਪਰ ਪੰਜਾਬੀ ਵਾਲੇ ਚੱਕਦੀ ਦਾ ਅੰਦਾਜ਼ੇ ਨਾਲ ਹੀ ਸਭ।
ਹੂੰ ਹੂੰ। ਥੋੜ੍ਹਾ ਜਿਹਾ।
ਗੱਲ ਇਹ ਆ ਕਿ ਦੇਖੋ, ਮੇਰਾ ਇਹ ਮੰਨਣਾ ਹੈ ਕਿ ਇਹ ਛੋਟਾ ਜਿਹਾ ਪੰਜਾਬ ਇੱਕ ਬਹੁਤ ਵੱਡਾ ਨਹੀਂ, ਇਹਦੇ 'ਚ ਇਸ ਤਰ੍ਹਾਂ ਦਾ ਇੱਕ ਸਰਕਟ ਬਣਾਇਆ ਜਾ ਸਕਦਾ, ਜੋੜਿਆ ਜਾ ਸਕਦਾ।
ਹੂੰ
ਬਠਿੰਡਾ ਆ ਗਿਆ ਅੱਗੇ, ਦੇਖੋ ਮੇਰੇ ਵਰਗਾ ਯਾਰ ਕਮ ਬੁੱਧੀ ਵਾਲਾ ਬੰਦਾ ਵੀ ਸੋਚ ਲੈਂਦਾ, ਬਠਿੰਡੇ ਤੋਂ ਅੱਗੇ ਮਹਾਰਾਜਾ ਰਣਜੀਤ ਸਿੰਘ ਦਾ ਪਤਾ ਤੁਹਾਨੂੰ ਬਡਰੁੱਖਾਂ 'ਚ, ਬਡਰੁੱਖਾਂ 'ਚ ਤੇ ਉਹ ਢਹਿ ਢੇਰੀ ਹੋ ਰਿਹਾ ਸਭ, ਸ਼ਾਇਦ ਬਡਰੁੱਖਾਂ 'ਚ ਨਾਨਕੇ ਮਹਾਰਾਜਾ ਰਣਜੀਤ ਸਿੰਘ ਦੀ ਨਾਲ ਜੁੜੀ ਐਡੀ ਵੱਡੀ ਯਾਦ ਯਾਰ।
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ।
ਬਠਿੰਡੇ ਤੋਂ ਅੱਗੇ ਆ ਜਾਓ, ਫਿਰ ਸਾਡੇ ਕੋਲ ਸਿੱਖਾਂ ਵਾਸਤੇ ਆ ਦੇਖੋ ਨਾ, ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ।
ਜੀ ਜੀ। ਹੂੰ ਹੂੰ।
ਤਖਤ ਸ਼੍ਰੀ ਕੇਸਗੜ੍ਹ ਤਾਂ ਫਿਰ ਵੀ ਚਲੋ ਟੂਰਿਜ਼ਮ ਜਾਂਦਾ ਅਨੰਦਪੁਰ ਸਾਹਿਬ, ਪਰ ਤਲਵੰਡੀ ਸਾਬੋ ਜੋ ਸਿੱਖ ਸ਼ਰਧਾਲੂਆਂ ਦਾ ਟੂਰਿਜ਼ਮ ਆਪਾਂ ਕਹਿ ਦਿੰਦੇ ਹਾਂ, ਧਾਰਮਿਕ ਟੂਰਿਜ਼ਮ, ਉਹ ਬਹੁਤ ਘੱਟ ਆਉਂਦਾ ਜੀ।
ਜੀ। ਹੂੰ, ਬਿਲਕੁਲ ਬਿਲਕੁਲ। ਪਰ ਆਪਣੇ ਕੋਲੇ ਹੈ ਤੇ ਬੜਾ ਕੁਛ, ਪਰ ਉਹਨੂੰ ਤਰੀਕੇ ਨਾਲ ਜੇ ਵਰਤਿਆ ਜਾਵੇ ਤੇ ਉਹ ਇੱਕ ਸ਼ਾਨ ਵਧਾਈ ਵੀ ਜਾਵੇ ਤੇ ਚਾਰ ਪੈਸੇ ਕਮਾਏ ਵੀ ਜਾਣ।
ਸਰਕਟ ਬਣਾਇਆ ਜਾ ਸਕਦਾ। ਨਹੀਂ ਜੇ ਹੈ ਦੇਖੋ ਫਿਰ ਉਹਦਾ ਫਾਇਦਾ ਕੀ ਹੈ? ਨਹੀਂ ਨਹੀਂ, ਦੇਖੋ ਮੈਂ ਅੱਗੇ ਕਹਿੰਦਾ ਹੁੰਦਾ ਕਿ ਮੈਂ ਨਾ ਬਈ ਜਿੱਦਾਂ ਕੋਈ ਕਹਾਣੀ ਸੁਣ ਲਈ ਅੱਛੀ, ਤੇ ਮੈਂ ਮਤਲਬ ਹੋਰ ਕਿਤੇ ਨਾ ਸੁਣਾ ਸਕਾਂ ਨਾ, ਮੈਂ ਆਪਣੇ ਭਰਾ ਨੂੰ, ਆਪਣੇ ਦੋਸਤ ਨੂੰ ਜ਼ਰੂਰ ਸੁਣਾ ਦਿੰਦਾ ਹੁੰਦਾ।
ਹੂੰ
ਉਹ ਅਗਾਂਹ ਜਾ ਕੇ ਆਪਣੇ ਬੱਚੇ ਨੂੰ ਸੁਣਾ ਦਿੰਦਾ।
ਹੂੰ।
ਤੇ ਜੇ ਮੈਂ ਮੰਨ ਲਓ ਕਿਤੋਂ ਚੰਗੀ ਚੀਜ਼ ਪੜ੍ਹੀ ਹੈ, ਸੁਣੀ, ਤੇ ਮੈਂ ਉੱਦਾਂ ਹੀ ਨਾਲ ਲਈ ਫਿਰਦਾ, ਤੇ ਕੀ ਹੈ, ਕੀ ਉਹਦਾ ਫਾਇਦਾ?
ਬਿਲਕੁਲ ਬਿਲਕੁਲ।
ਸਮਝਦੇ? ਮੰਨ ਲਓ ਬਈ ਜੇ ਅਸੀਂ ਕੁਝ ਪੜ੍ਹ ਕੇ ਆਉਨੇ ਖਬਰਾਂ, ਇੱਥੇ ਚਾਰ ਬੰਦੇ ਸੁਣ ਲੈਂਦੇ ਨੇ, ਤੇ ਜੇ ਅਸੀਂ ਪੜ੍ਹ ਕੇ ਉੱਤੇ ਫਿਰ ਮੈਂ ਤਾਂ 20 ਅਖਬਾਰ ਪੜ੍ਹੇ ਸਵੇਰ ਦੇ, ਤੂੰ ਪੜ੍ਹੇ ਹੋਣਗੇ ਬਈ,
ਜੀ ਜੀ। ਹੂੰ। ਉਹ ਕਿਸੇ ਦੇ ਇੱਥੇ ਕੰਮ ਆਉਂਦੀ ਹੈ। ਹੂੰ। ਜੀ।
ਤੇ ਉਹਦਾ ਸਮਾਜ ਨੂੰ ਕੀ ਭਾਅ ਹੈ?
ਕੀ ਪਾਇਆ, ਬਿਲਕੁਲ।
ਤਾਂ ਗੱਲ ਇਹ ਆ ਕਿ ਸਭ ਸਾਡੇ ਕੋਲ ਹੋਏ ਦਾ ਕੀ ਭਾਅ ਆ ਜੇ ਅਸੀਂ ਵਰਤਿਆ ਹੀ ਨਾ?
ਹੂੰ।
ਫਿਰ ਤੇ ਆਪਾਂ ਦਿਮਾਗ ਵਰਤਣ ਦੀ ਵੀ ਲੋੜ ਨਹੀਂ ਵੀ ਹੈਗਾ, ਚਲੋ ਠੀਕ ਹੈ, ਇੰਨਾ ਹੀ ਕੌਨਫੀਡੈਂਸ ਬਹੁਤ ਹੈ।
ਜੀ ਜੀ, ਆਓ ਆਓ, ਹੈਗਾ, ਸਹੀ ਗੱਲ ਹੈ।